ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਡਬਲ ਮੱਝਾਂ ਇੱਥੇ ਪਹੁੰਚੀਆਂ ਹੋਈਆਂ। ਜਾਣਕਾਰੀ ਆਪਾਂ ਲੈ ਲੈਂਦੇ ਹਾਂ ਬਾਈ ਤੋਂ। ਬੂਰੀ ਖੜੀ ਹੈ ਇੱਕ। ਬਾਈ, ਆਪਣੀ ਹੈ ਵੀਰੇ ਮੱਝਾਂ ਇਹ?
ਹਾਂਜੀ।
ਇਹਦਾ ਕੀ ਰੇਟ ਆ ਬੂਰੀ ਦਾ, ਮਾੜਾ ਦੱਸੇਗਾ?
160 ਹੈ ਜੀ।
ਤੋਰੇਗਾ ਮਾੜੀ ਜੀ?
ਹਾਂ ਜੀ, ਤੋਰੀ ਮੈਂ ਕੱਢ ਕੇ ਲੱਗੀ ਤੋਰੀ ਤੋਰੀ।
ਤੋਰ ਦਿਓ ਯਾਰ, ਵਿਕ ਜੂ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ। ਟੌਪ ਦਾ ਨਗੀਨਾ ਬੂਰੀ। ਬੂਰੀਆਂ ਤੁਹਾਨੂੰ ਪਤਾ ਅੱਜ ਕੱਲ੍ਹ ਮੰਗ ਵੀ ਬਹੁਤ ਆ। ਥਣ ਲੇਵੇ ਦੀ ਸਾਫ ਆ ਤੇ ਪਿੱਠ ਪੁੜੇ ਹੀ ਚੰਗੀ ਆ। ਮੋੜ ਲਿਆ ਬਾਈ। ਮੰਡੀ ਧਨੌਲਾ ਦਾ ਸ਼ਿੰਗਾਰ ਬਣੀਆਂ ਹੋਈਆਂ ਬੂਰੀਆਂ ਮੱਝਾਂ। ਥਣ ਲੇਵੇ ਦੀ ਸਾਫ ਆ।
ਕੀ ਮੁੱਲ ਹੈ? 160।
160 ਮੁੱਲ ਕਰਦਾ ਬਾਈ ਇਹਦਾ ਬੂਰੀ ਦਾ। ਬਾਈ ਉਰਾਂ ਆਈ ਵੀਰੇ, ਕਿਹੜੇ ਸੂਏ ਸੂਈ ਬਈ ਆ ਇਹ?
ਗੱਗੀ ਦੱਸੀ ਕਾ ਸੂਆ ਉਹ ਗੱਗੀ ਕਿਵੇਂ ਸੂਆ?
ਤੀਜਾ ਸੂਆ ਬਾਈ।
ਤੀਜਾ ਸੂਆ ਸੂਈ। ਕਿੰਨਾ ਕੁ ਦੁੱਧ ਪਾਊ ਐਤਕੀ?
ਦੁੱਧ ਹੁਣ 15 ਕਿਲੋ ਤਿਆਰ ਆ ਬਾਈ।
ਤੇ ਰੇਟ ਕਿੰਨਾ ਕਰਿਆ?
ਰੇਟ 160।
160। ਨੰਬਰ ਬੋਲ ਦਿਆ ਦਾ।
ਨੰਬਰ 98150 25837।
ਤੇ ਆ ਵੱਡੀ ਵੀ ਆਪਣੀ ਆ?
ਹਾਂ।
ਬਹੁਤ ਡਬਲ ਮੱਝ ਆ ਬਾਈ ਜੀ, ਟੌਪ ਦਾ ਨਗੀਨਾ। ਬਾਈ ਤੋਰੇਗਾ ਮਾੜੀ ਜੀ? ਹਾਥੀ ਵਰਗੀ ਮੱਝ ਆ ਬਾਈ ਜੀ, ਜਮਾ ਸਿਰਾ ਪਿਓਰ ਮੁਰ੍ਹਾ ਹਨਾ?
ਹਾਂ ਬਾਈ।
ਬਾਈ ਡਬਲ ਮੱਝ ਆ ਬਾਈ ਜੀ, ਹਾਥੀ ਵਰਗੀ। ਬਾਕੀ ਦੇਖਣ ਵਾਲੀ ਚੀਜ਼ ਆ। ਮੋੜ ਲਿਆ ਵੀਰੇ। ਉਹ ਡਬਲ ਮੱਝਾਂ ਪਹੁੰਚਦੀਆਂ ਬਾਈ ਜੀ ਮੰਡੀ ਧਨੌਲਾ ਤੇ। 11 ਤਰੀਕ ਦੀ ਲੱਗਦੀ ਆ ਹਰ ਮਹੀਨੇ। ਸੂਈ ਪਈ ਆ ਬਾਈ ਇਹ?
ਹਾਂ ਬਾਈ।
ਕਿਹੜੇ ਸੂਏ?
ਇਹ ਵੀ ਤੀਜਾ ਬਾਈ।
ਤੀਜਾ ਸੂਆ ਸੂਈ ਪਈ ਆ ਹੈ?
ਹਾਂ।
ਇਹਦਾ ਵੱਡਾ ਬਾਲਟਾ ਭਰਦੀ ਇਹ, ਬਾਲਟੀ ਨਹੀਂ ਭਰਦੀ।
ਨਹੀਂ ਭਰਦੀ ਹੂ ਬਾਈ, ਦੱਸਦਾ ਸਰੀਰ ਹੀ ਦੱਸਦਾ। ਤੇ ਕੀ ਰੇਟ ਕਰਿਆ ਬਾਈ ਇਹਦਾ?
ਇਹਦਾ 180 ਆ।
180 ਰੇਟ ਹੈ ਇਹਦਾ ਬਾਈ ਜੀ। ਬਹੁਤ ਡਬਲ ਮੱਝ ਆ। ਬਾਕੀ ਜੇ ਕਿਸੇ ਭਰਾ ਨੇ, ਬਰੀਡਰ ਨੇ ਘਰੇ ਬਰੀਡ ਬੱਚੇ ਤਿਆਰ ਕਰਨੇ ਆ, ਤੇ ਇਹੋ ਜਿਹੀਆਂ ਮੱਝਾਂ ਆਪਾਂ ਨੂੰ ਲੈਣੀਆਂ ਪੈਣਗੀਆਂ।
ਬਹੁਤ ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ। ਕੀ ਰੇਟ ਕਰਿਆ ਵੀਰੇ ਦਾ?
ਇਹਦਾ 160 ਹੈ ਜੀ।
160। ਕਿਹੜੇ ਸੂਏ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਕਿੰਨਾ ਕੁ ਦੁੱਧ ਪਾਊ ਇਹਦੀ?
ਦੁੱਧ ਦੇ ਦੂ 14 ਕਿਲੋ ਜੀ।
14 ਲੀਟਰ। ਨੰਬਰ ਬੋਲ ਆਪਦਾ।
94016 ਜੀ।
ਅੱਛਾ, ਇੱਕ ਹੀ ਲਿਆਇਓ ਕਿ ਹੋਰ ਵੀ ਆ?
80926। ਇੱਕੋ ਹੀ ਹੈ ਜੀ।
ਬਹੁਤ ਵਧੀਆ ਮੱਝ ਆ ਬਾਈ ਜੀ, ਥਣ ਲੇਵੇ ਦੀ ਸਾਫ ਆ, ਤਸੱਲੀ ਆਪਣੀ ਕਰ ਸਕਦੇ। ਬਹੁਤ ਡਬਲ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ। ਨਿੱਤ ਨਵੀਆਂ ਵੀਡੀਓ ਦੇਖਣ ਲਈ ਬਾਈ ਜੀ ਆਪਣੇ ਪੇਜ ਨੂੰ ਕਰ ਲਓ ਫੋਲੋ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 83008। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਬਹੁਤ ਮਿਹਰਬਾਨੀ, ਸ਼ੁਕਰੀਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਤੇ ਮੰਡੀਆਂ ਦਾ ਹਾਲ ਚਾਲ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। 11 ਨੂੰ ਧਨੌਲਾ, 20 ਦੇ ਮੌੜ ਤੇ 1 ਤਰੀਕ ਨੂੰ ਰਾਮਪੁਰਾ ਮੰਡੀ ਤੇ ਆਪਾਂ ਵੀਡੀਓ ਬਣਾਉਣੇ ਹੁੰਦੇ ਆ, ਲਾਈਵ ਵੀ ਹੁੰਦੇ ਹੁੰਦੇ ਆ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।